ਜੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਖੇਡਾਂ ਨੇ ਜਿਹੜੀਆਂ ਉਹ ਮਨੁੱਖੀ ਜੀਵਨ ਵਿੱਚ ਇੱਕ ਅਨਿੱਖੜਵਾਂ ਅੰਗ ਰੱਖਦੀਆਂ ਨੇ। ਬਚਪਨ ਤੋਂ ਬੱਚਾ ਖੇਡਾਂ ਵਿੱਚ ਆਪਣੀ ਰੁਚੀ ਦਿਖਾਉਣੀ ਸ਼ੁਰੂ ਕਰ ਦਿੰਦਾ ਤੇ ਜਿਹੜੀਆਂ ਖੇਡਾਂ ਨੇ ਉਹ ਬੱਚੇ ਦਾ ਸਰੀਰਕ ਵਿਕਾਸ ਤਾਂ ਜਿੱਥੇ ਕਰਦੀਆਂ ਨੇ, ਉੱਥੇ ਉਹਦਾ ਬੌਧਿਕ, ਮਾਨਸਿਕ ਤੇ ਸਮਾਜਿਕ ਵਿਕਾਸ ਵੀ ਕਰਦੀਆਂ ਨੇ। ਜ਼ਿੰਦਗੀ ਵਿੱਚ ਬੱਚੇ ਨੇ ਕਿਵੇਂ ਵਿਚਰਨਾ, ਖੇਡਾਂ ਸਿਖਾਉਂਦੀਆਂ ਨੇ। ਜਦੋਂ ਬੱਚਾ ਜਿੱਤਦਾ, ਹਾਰਦਾ, ਉਹਨੂੰ ਹਾਰ ਕੇ ਫੇਰ ਜਿੱਤਦਾ, ਉਹ ਦੱਸਦੀਆਂ ਨੇ ਵੀ ਤੁਸੀਂ ਹਾਰ ਕੇ ਉੱਠਣਾ ਕਿਵੇਂ ਆ। ਇਸ ਦੇ ਤਹਿਤ ਹੀ ਸਾਡੇ ਭਾਦਸੋਂ ਬਲਾਕ 2 ਦੀਆਂ ਜਿਹੜੀਆਂ ਖੇਡਾਂ ਨੇ ਪ੍ਰਾਇਮਰੀ ਵਿੰਗ ਦੀਆਂ, ਉਹ ਚੱਲ ਰਹੀਆਂ ਨੇ, ਜਿਹਦੇ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਈਵੈਂਟਸ ਵਿੱਚ ਭਾਗ ਲਿਆ। ਈਵੈਂਟਸ ਜਿਵੇਂ ਸ਼ਾਟ ਪੁੱਟ ਹੋ ਗਿਆ, ਕਬੱਡੀ, ਖੋ-ਖੋ, ਰੱਸਾਕੱਸੀ, 200 ਮੀਟਰ, 400 ਮੀਟਰ ਰੇਸ ਵਿੱਚ ਭਾਗ ਲਿਆ ਤੇ ਵਿਦਿਆਰਥੀਆਂ ਦਾ ਜਿਹੜਾ ਖੇਡਾਂ ਪ੍ਰਤੀ ਜੋਸ਼ ਸੀ, ਉਹ ਦੇਖਣ ਵਾਲਾ ਸੀ।
ਅੱਜ ਮਿਤੀ 3 ਅਕਤੂਬਰ 2025 ਨੂੰ ਸੈਂਟਰ ਜਾਤੀਵਾਲ ਵਿਖੇ ਸੈਂਟਰ ਪੱਧਰੀ ਖੇਡਾਂ ਕਰਵਾਈਆਂ ਗਈਆਂ। ਇਹਨਾਂ ਖੇਡਾਂ ਵਿੱਚ ਸੈਂਟਰ ਜਾਤੀਵਾਲ ਵਿਖੇ ਵਿੱਚ ਪੈਂਦੇ 9 ਪ੍ਰਾਇਮਰੀ ਸਕੂਲ ਅਤੇ ਉਹਨਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਹਨਾਂ ਵਿੱਚ circle kabaddi, national kabaddi, long jump, ਆਪਣਾ ਸ਼ਾਟ ਪੁੱਟ ਆਦਿ ਖੇਡਾਂ ਕਰਵਾਈਆਂ ਗਈਆਂ ਅਤੇ ਸਾਰੇ ਅਧਿਆਪਕਾਂ ਅਤੇ ਵਿਦਿਆਰਥੀਆਂ ਦੇ ਵਿੱਚ ਇਹਨਾਂ ਖੇਡਾਂ ਪ੍ਰਤੀ ਬਹੁਤ ਉਤਸ਼ਾਹ ਸੀ। ਪਿੰਡ ਵਾਲਿਆਂ ਨੇ ਵੀ ਸਾਡਾ ਭਰਪੂਰ ਸਾਥ ਦਿੱਤਾ। ਧੰਨਵਾਦ।